ਹਾਂਜੀ, ਕਿੱਦਾਂ ਸਾਰੇ? ਆਪਾਂ ਜੋਧਾਂ ਵਾਲੀ ਸੜਕ ਤੇ ਖੜ੍ਹੇ ਸੀ, ਪਿੰਡ ਢੈਪੀ ਲਵੇ। ਇੱਥੇ ਬਾਪੂ ਜੀ ਆ ਡਰੈਗਨ ਫਰੂਟ ਆ ਜਿਹੜਾ, ਉਹ ਵੇਚਦੇ ਆ। ਬਈ ਇੰਨਾ ਘੈਂਟ ਆ ਤੇ ਨਾਲ ਦੀ ਨਾਲ ਬਿਨਾਂ ਕਿਸੇ ਰੇਹ ਸਪਰੇਅ ਤੋਂ ਆਪਦੇ ਖੱਤੇ ਦੇ ਵਿੱਚੋਂ ਤੋੜਦੇ ਆ ਤੇ ਹਰ ਰੋਜ਼ ਇਸ ਰੇਹੜੀ ਤੇ ਵੇਚਦੇ ਆ। ਤੇ ਤੋੜਨਾ ਵੀ ਨਿੱਤ ਤਾਜ਼ਾ ਵਾ, ਓਨਾ ਹੀ ਤੋੜਨਾ ਜਿੰਨਾ ਵਿਕਣਾ। ਜਿਹੜੇ ਭਰਾ ਇਸ ਫਰੂਟ ਨੂੰ ਖਾਣ ਦੇ ਸ਼ੌਕੀਨ ਆ, ਉਹ ਪਿੰਡ ਢੈਪੀ ਨਹਿਰ ਟੱਪਣ ਸਾਰ ਇਹ ਬਾਪੂ ਜੀ ਕੋਲੇ ਜਾਇਓ ਤੇ ਫਰੂਟ ਲੈ ਕੇ ਆਇਓ, ਫੇਰ ਦੱਸਿਓ ਕਿੱਦਾਂ ਦਾ ਲੱਗਿਆ। ਅਸੀਂ ਮੰਡੀਆਂ ਦੇ ਵਿੱਚੋਂ ਇਹੀ ਫਰੂਟ ਲੈਂਦੇ ਹਾਂ, ਬੇਹਾ ਵੀ ਹੁੰਦਾ, ਰੇਹਾਂ ਸਪਰੇਆਂ ਵਾਲਾ ਵੀ ਹੁੰਦਾ। ਉਹਦੇ ਨਾਲੋਂ ਜੇ ਅਸੀਂ ਖਾਣਾ ਤਾਂ ਨਿੱਤ ਤਾਜ਼ਾ ਕਿਉਂ ਨਹੀਂ ਤੋੜਿਆ ਹੋਇਆ ਖਾਂਦੇ? ਤੇ ਬਾਈ ਬਾਪੂ ਜੀ ਕੋਲੇ ਬੜੇ ਲੋਕ ਆਉਂਦੇ ਆ। ਮੈਂ ਜਿੰਨਾ ਟਾਈਮ ਖੜ੍ਹਾ ਰਿਹਾ, ਇੱਕ ਆ ਜਾਂਦਾ ਸੀ, ਇੱਕ ਚਲੇ ਜਾਂਦਾ ਸੀ। ਇਹ ਵੀਡੀਓ ਪਾਉਣ ਦਾ ਕਾਰਨ ਹੀ ਇੰਨਾ ਕਿ ਬਾਪੂ ਜੀ ਕੋਲੇ ਜਾਇਓ ਤੇ ਇਹ ਵੀਡੀਓ ਨੂੰ।